ਹਾਂਜੀ, ਪੂਰਾ ਪੰਜਾਬ ਛੱਡੋ, ਹੁਣ ਤੁਸੀਂ ਪੂਰੇ ਆਲ ਵਰਲਡ ਦੇ ਵਿੱਚ ਸੰਧਾਰਾ ਭੇਜ ਸਕਦੇ ਹੋ ਸੋਹੀ ਵਰਲਡ ਵਾਈਡ ਤੋਂ। ਵੀਰੇ, ਪੱਕੀ ਗੱਲ ਆ ਪੂਰੀ?
ਹਾਂਜੀ ਵੀਰੇ, ਜਮਾ ਪੱਕੀ ਗੱਲ ਹੈ ਜੀ।
ਆਪਾਂ ਵੀਰੇ ਕਿਹੜੀ ਕਿਹੜੀ ਆਈਟਮਾਂ ਭੇਜ ਦਿੰਦੇ ਜੀ?
ਆਈਟਮਾਂ ਵੀਰੇ ਜਿਵੇਂ ਆਪਾਂ ਬਿਸਕੁਟ ਹੋ ਗਏ ਜੀ, ਪੰਜੀਰੀ ਹੋ ਗਈ, ਅਚਾਰ ਹੋ ਗਿਆ, ਖੋਆ ਹੋ ਗਿਆ, ਦੇਸੀ ਘਿਓ ਹੋ ਗਿਆ ਜੀ।
ਹਾਂਜੀ। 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 ਦੇਸੀ ਘਿਓ ਵੀਰੇ?
ਹਾਂਜੀ ਬਾਈ।
ਕਿੰਨਾ ਕੁ ਭੇਜ ਦੋਗੇ ਵੀਰੇ?
ਦੇਸੀ ਘਿਓ ਵੀਰੇ ਦੋ ਕਿਲੋ, ਤਿੰਨ ਕਿਲੋ, ਚਾਰ ਕਿਲੋ ਦੇਸੀ ਘਿਓ ਆਪਾਂ ਭੇਜ ਦਿੰਦੇ ਜੀ।
ਜਿੰਨਾ ਮਰਜ਼ੀ।
ਆਪਾਂ ਨੇ ਦੇਸੀ ਦਵਾਈ ਭੇਜਣੀ ਹੈ ਜੀ, ਹੋਮੋਪੈਥੀ ਦਵਾਈ ਭੇਜਣੀ ਆ, ਆਪਾਂ ਸਾਰੀਆਂ ਭੇਜ ਦਿੰਦੇ ਆ ਜੀ।
ਹਾਂਜੀ। ਠੀਕ ਹੈ ਜੀ। ਰੱਖੜੀ ਭੇਜ ਦੋਗੇ ਵੀਰੇ?
ਰੱਖੜੀਆਂ ਬਾਈ, ਰੱਖੜੀਆਂ ਹੀ ਭੇਜਾਂਗੇ ਜੀ।
ਤੇ ਵੀਰੇ ਹੁਣ ਆਪਣੇ ਕੋਲ ਵੱਖਰਾ ਕੀ ਹੈ ਜੀ? ਆਪਣੇ ਕੋਲ ਹੀ ਕਿਉਂ ਆਈਏ ਆਪਾਂ?
ਵੱਖਰਾ ਵੀਰੇ, ਹੁਣ ਜਿਵੇਂ ਸਾਰੇ ਪਾਰਸਲਾਂ ਤੇ, ਜਿਵੇਂ ਮੰਨ ਕੇ ਚੱਲੋ ਕੈਨੇਡਾ ਆਪਾਂ ਪਾਰਸਲ ਭੇਜਦੇ ਹਾਂ ਜੀ, ਉਹਨਾਂ ਦੀਆਂ ਡਿਊਟੀਆਂ ਪੇ ਕਰਨੀਆਂ ਪੈਂਦੀਆਂ ਨੇ, ਅਠਾਰਾਂ ਡਾਲਰ, ਵੀਹ ਡਾਲਰ।
ਹਾਂਜੀ। ਠੀਕ ਹੈ ਜੀ। ਹਾਂਜੀ।
ਠੀਕ ਹੈ ਜੀ। ਆਪਣੇ ਕੋਲੇ ਵੀਰੇ ਉਹ ਕੰਪਨੀ ਵੀ ਹੈਗੀ ਹੈ, ਜੇ ਕਿਸੇ ਨੇ ਡਿਊਟੀ ਨਹੀਂ ਦੇਣੀ ਤਾਂ ਉਹ ਵੀ ਸਰਵਿਸ ਆਪਣੇ ਕੋਲੇ ਹੈਗੀ ਹੈ ਜੀ।
ਹਾਂਜੀ।
ਉਹਦੇ 'ਚ ਆਪਾਂ ਕੱਪੜੇ, ਭਾਂਡੇ, ਮੰਨ ਕੇ ਚੱਲੋ ਜੀ ਬਿਸਕੁਟ, ਸਾਰਾ ਕੁਝ ਹੀ ਭੇਜ ਸਕਦੇ ਹਾਂ ਜੀ।
ਹਾਂਜੀ। ਸਾਰਾ ਕੁਝ ਭੇਜ ਦਿੰਦੇ ਹੋ।
ਹਾਂਜੀ।
ਤੇ ਵੀਰੇ ਆਪਾਂ ਹੁਣ ਪਹੁੰਚੇ ਕਿੱਥੇ ਕੋਰੀਅਰ ਕਰਵਾਉਣ ਵਾਸਤੇ ਜੀ?
ਕੋਰੀਅਰ ਕਰਾਉਣ ਲਈ ਵੀਰੇ ਤੁਸੀਂ ਪਹੁੰਚਣਾ ਸੋਹੀ ਵਰਲਡ ਵਾਈਡ ਕੋਰੀਅਰ, ਕੌਲਾ ਪਾਰਕ, ਸੰਗਰੂਰ, ਜਾਂ ਤੁਸੀਂ ਧੂਰੀ ਵੀ ਪਹੁੰਚ ਸਕਦੇ ਹੋ ਵੀਰੇ, ਸੋਹੀ ਵਰਲਡ ਵਾਈਡ ਕੋਰੀਅਰ, ਨੀਅਰ ਕੱਕੜਾਲ ਪੁਲ, ਧੂਰੀ। ਤੁਸੀਂ ਨਾਭੇ ਵੀ ਪਹੁੰਚ ਸਕਦੇ ਹੋ ਬਈ, ਅਲੌਰਾ gate, Sohi world wide courier.
ਲਓ ਜੀ ਮਿੱਤਰੋ, ਕਰ ਲਿਓ ਚੈੱਕ ਤੇ ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗੇ ਨੇ। ਬਹੁਤ ਘੈਂਟ ਭਰਾ ਹੋਰ ਦਾ ਕੰਮ ਆ ਤੇ ਵੀਡੀਓ ਨੂੰ ਦੱਬ ਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਿਨ੍ਹਾਂ ਨੇ ਬਾਹਰ ਬੈਠੇ ਤੇ ਇੰਡੀਆ ਬੈਠੇ ਕੋਰੀਅਰ ਕਰਵਾਉਣੇ ਨੇ। ਸਤਿ ਸ਼੍ਰੀ ਅਕਾਲ ਜੀ।